ਹਰ ਆਰਟਿਸਟ ਜਿਹੜਾ ਉਹ ਆਪਣੀ ਲਾਈਫ 'ਚ ਜਦੋਂ ਕੰਮ ਕਰ ਰਿਹਾ ਹੁੰਦਾ ਤੇ ਉਹਨੂੰ ਹਰ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ, ਔਰ ਜਦ ਤੱਕ ਉਹ ਮਰ ਨਹੀਂ ਜਾਂਦਾ ਉਦੋਂ ਤੱਕ ਲੋਕ ਉਹਨੂੰ ਮਹਾਨ ਤੇ ਉਹਨੂੰ ਉਹ ਜਿਹੜਾ ਪਿਆਰ ਉਹਦਾ ਬਣਦਾ ਉਹ ਦਿੰਦੇ ਨਹੀਂ। ਉਹਨੂੰ ਉਦੋਂ ਹੀ ਪਿਆਰ ਮਿਲਦਾ, ਉਦੋਂ ਹੀ ਲੋਕ ਉਹਨੂੰ ਮਹਾਨ ਕਹਿੰਦੇ ਜਦੋਂ ਉਹ ਦੁਨੀਆ ਤੋਂ ਚਲਾ ਜਾਂਦਾ, ਜਦੋਂ ਮਰ ਜਾਂਦਾ। ਜਾਂ ਤਾਂ ਉਹਨੂੰ ਮਾਰ ਦਿੱਤਾ ਜਾਂਦਾ ਜਿੱਦਾਂ ਚਮਕੀਲੇ ਨਾਲ ਹੋਇਆ, ਜਾਂ ਉਹ ਵੈਸੇ ਦੁਨੀਆ ਤੋਂ ਚਲਾ ਜਾਵੇ, ਫੇਰ ਉਹਦੇ ਕੰਮ ਨੂੰ ਸ਼ਲਾਘਾ ਕੀਤੀ ਜਾਂਦੀ। ਕਿਉਂ? ਕਿਉਂਕਿ ਨਾ ਤਾਂ ਤੁਹਾਡਾ ਉਹ ਕੰਪੀਟੀਟਰ ਰਹਿੰਦਾ ਮੁੜ ਕੇ, ਨਾ ਉਹਨੇ ਕਦੇ ਦੁਬਾਰਾ ਵਾਪਸ ਆਉਣਾ ਹੁੰਦਾ। ਔਰ ਗਿਆ ਹੋਇਆ ਬੰਦਿਆਂ ਨੂੰ ਪਿਆਰ ਦੇਣਾ ਇਹ ਸਾਡੇ ਸੁਭਾਅ 'ਚ ਹੈ, ਜੀਂਦੇ ਬੰਦੇ ਨੂੰ ਕੋਈ ਪਿਆਰ ਨਹੀਂ ਕਰਦਾ। ਇਹ ਕਹਿੰਦੇ ਜਿੱਦਾਂ ਹੁੰਦਾ ਨਾ ਸੈੱਟ ਪੈਟਰਨ ਹੁੰਦਾ, ਇੱਕ ਫਿਲਮ ਬਣਦੀ ਹੈ, ਜਿੱਦਾਂ ਆਹ ਦੁਨੀਆ ਇੱਕ ਫਿਲਮ ਹੈ, ਇਹ ਪੱਕਾ ਇੱਕ ਸੈੱਟ ਸਕਰੀਨ ਪਲੇ ਹੈ। ਜਦੋਂ ਆਰਟਿਸਟ ਜਦ ਤੱਕ ਜੀਂਦਾ ਉਹਨੂੰ ਵੱਧ ਤੋਂ ਵੱਧ ਤੰਗ ਕੀਤਾ ਜਾਂਦਾ, ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਕਿਉਂਕਿ ਉਹ ਜੋ ਕਰ ਰਿਹਾ ਹੁੰਦਾ ਉਹ ਸੁਸਾਇਟੀ ਨੂੰ ਬਰਦਾਸ਼ਤ ਨਹੀਂ ਹੁੰਦਾ। ਸੱਚ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਜਦੋਂ ਮਰ ਜਾਂਦਾ ਫਿਰ ਉਹ ਕਹਿੰਦੇ ਯਾਰ ਕਿਆ ਗਾਣੇ ਸੀ ਯਾਰ, ਜਦੋਂ ਲੰਮੇ ਸਫ਼ਰ ਤੇ ਜਾਂਦੇ ਸੀ ਚਮਕੀਲਾ ਸੁਣਦੇ, ਜਾਂ ਬਾਕੀ ਹੋਰ ਕਲਾਕਾਰਾਂ ਨਾਲ ਵੀ ਹੋਇਆ। ਬੜੀ ਦੁੱਖ ਭਰੀ ਕਹਾਣੀ ਹੈ, ਪਰ ਮੈਨੂੰ ਲੱਗਦਾ ਇਹ ਸੈੱਟ ਪੈਟਰਨ ਹੈ ਜਿਹੜਾ ਇਹ ਦੁਨੀਆ ਦਾ ਸਕਰੀਨ ਪਲੇ ਚਲਾ ਰਿਹਾ ਨਾ। ਪਰ ਮੈਂ ਇਸ ਚੀਜ਼ ਨੂੰ ਹੁਣ ਮੰਨ ਚੁੱਕਾ, ਮੈਂ ਆਲਰੇਡੀ ਇਸ ਦੁਨੀਆ ਤੋਂ ਜਾ ਚੁੱਕਾ ਤੇ I don't care anybody. ਮੈਂ ਤਾਂ ਮਿਊਜ਼ਿਕ ਨੂੰ, ਆਰਟ ਨੂੰ ਪਿਆਰ ਕਰਦਾ ਔਰ ਆਰਟ ਉਹੀ ਮੈਂ ਕਰ ਰਿਹਾ, ਬਟ ਆਮ ਆਲਰੇਡੀ ਮੈਂ ਜਾ ਚੁੱਕਾ।